ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਆਮ ਆਦਮੀ ਪਾਰਟੀ ਦਾ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਪ੍ਰਦਰਸ਼ਨ ਇੰਨਾ ਜ਼ਿਆਦਾ ਵਧੀਆ ਨਹੀਂ ਰਿਹਾ। ਮੁੱਖ ਮੰਤਰੀ Bhagwant Mann ਨੇ ਅੱਡੀ ਚੋਟੀ ਦਾ ਜ਼ੋਰ ਲਗਾਇਆ ਸੀ ਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ 13-0 ਵਾਲਾ ਜਿਹੜਾ ਨਾਅਰਾ ਹੈ, ਉਹਨੂੰ ਬੁਲੰਦ ਕਰ ਸਕੇ। ਕਹਿੰਦਾ ਸੀ, ਮੈਨੂੰ 13 ਦੀਆਂ 13 ਲੋਕ ਸਭਾ ਦੀਆਂ ਸੀਟਾਂ ਚਾਹੀਦੀਆਂ ਨੇ ਪੰਜਾਬ ਦੇ ਵਿੱਚੋਂ, ਤਾਂ ਕਿ ਅਸੀਂ ਬਣਦੇ ਹੱਕ ਲੈ ਸਕੀਏ ਸੈਂਟਰ ਸਰਕਾਰ ਦੇ ਕੋਲੋਂ, ਜਿਹੜੀ ਵੀ ਸਰਕਾਰ ਬਣੇਗੀ। ਇਹ ਵਾਅਦੇ ਕੀਤੇ ਗਏ ਸੀ ਮੁੱਖ ਮੰਤਰੀ Bhagwant Mann ਦੇ ਦੁਆਰਾ। ਲੇਕਿਨ ਜਦੋਂ ਲੋਕ ਸਭਾ ਦੀਆਂ ਚੋਣਾਂ ਦੇ ਨਤੀਜੇ ਆਏ, ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। 13-0 ਵਾਲਾ ਨਾਅਰਾ ਜਿਹੜਾ ਹੈ, ਉਹ ਫੇਲ ਹੋ ਗਿਆ Bhagwant Mann ਦਾ। ਧੜਾ ਧੜ ਰੈਲੀਆਂ ਕੀਤੀਆਂ ਗਈਆਂ, ਚੋਣ ਪ੍ਰਚਾਰ ਕੀਤੇ ਗਏ, ਰੋਡ ਸ਼ੋਅ ਕੀਤੇ ਗਏ, ਕਰੋੜਾਂ ਰੁਪਏ ਜਿਹੜਾ ਹੈ ਪੈਸਾ ਉਹ ਫਲੈਕਸਾਂ ਤੇ ਜਾਂ ਚੋਣ ਪ੍ਰਚਾਰ ਤੇ ਲਗਾਇਆ ਗਿਆ। ਮੈਂ ਇਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਸਾਰੀਆਂ ਹੀ ਪਾਰਟੀ ਦੀ ਗੱਲ ਕਰਦਾ ਹਾਂ। ਕਰੋੜਾਂ ਰੁਪਏ ਫੂਕਿਆ ਗਿਆ ਜਾਂ ਖਰਚ ਕੀਤਾ ਗਿਆ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਦੁਆਰਾ, ਲੇਕਿਨ ਹੱਥ ਵਿੱਚ ਪਈਆਂ ਸਿਰਫ ਤਿੰਨ ਸੀਟਾਂ। ਪਾਵਰ ਸੀ ਮੁੱਖ ਮੰਤਰੀ ਦੇ ਕੋਲ। ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਨੇ, ਉਹ ਸੰਪੰਨ ਹੋ ਚੁੱਕੀਆਂ ਨੇ, ਲੇਕਿਨ ਹੁਣ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ। ਪਹਿਲੀ ਜਿਮਨੀ ਚੋਣ ਜਿਹੜੀ ਹੋਵੇਗੀ ਪੰਜਾਬ ਦੇ ਜਲੰਧਰ ਵੈਸਟ ਦੇ ਵਿੱਚੋਂ, ਜਿਸ ਦੀ VOTING ਹੋਣੀ ਹੈ 10 ਜੁਲਾਈ ਨੂੰ ਅਤੇ 13 ਜੁਲਾਈ ਨੂੰ ਜਿਹੜਾ ਹੈ ਜਿਮਨੀ ਚੋਣ ਦਾ ਨਤੀਜਾ ਆਵੇਗਾ ਹਲਕਾ ਜਲੰਧਰ ਵੈਸਟ ਤੋਂ। ਪਿਛਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਇਹ ਕਹਿ ਰਹੇ ਸੀ ਕਿ ਮੈਂ ਜਾਵਾਂਗਾ ਵਿਦ ਫੈਮਿਲੀ, ਇੱਕ ਮੰਥ ਲਈ, ਇੱਕ ਮਹੀਨੇ ਲਈ ਸ਼ਿਫਟ ਹੋਵਾਂਗਾ। ਲੇਕਿਨ ਲੱਗਦਾ ਹੈ ਅਰਵਿੰਦ ਕੇਜਰੀਵਾਲ, ਰਾਘਵ ਚੱਢਾ ਅਤੇ ਸੰਦੀਪ ਪਾਠਕ ਨੇ ਪਾਵਰਾਂ ਜਿਹੜੀਆਂ ਨੇ, ਜਿਹੜੀਆਂ ਸ਼ਕਤੀਆਂ ਹੁੰਦੀਆਂ ਨੇ ਮੁੱਖ ਮੰਤਰੀ ਦੇ ਕੋਲੋਂ, ਉਹ ਖੋਹ ਲਈਆਂ ਗਈਆਂ ਨੇ। ਕੋਈ ਬਿਆਨਬਾਜ਼ੀ ਨਹੀਂ ਹੋ ਰਹੀ, ਕੋਈ ਚੋਣ ਪ੍ਰਚਾਰ ਨਹੀਂ ਕੀਤਾ ਜਾ ਰਿਹਾ ਮੁੱਖ ਮੰਤਰੀ ਦੇ ਵੱਲੋਂ। ਸੂਤਰਾਂ ਦੇ ਹਵਾਲੇ ਤੋਂ ਹੁਣ ਵੱਡੀ ਜਾਣਕਾਰੀ ਮਿਲੀ ਹੈ ਸਭ ਤੋਂ ਕਿ ਮੁੱਖ ਮੰਤਰੀ ਦੀ ਜਿਹੜੀ ਪਾਵਰ ਹੈ, ਉਹ ਖੋਹ ਲਈ ਗਈ ਹੈ।
ਅਰਵਿੰਦ ਕੇਜਰੀਵਾਲ ਦੇ ਦੁਆਰਾ, ਜਿਹੜੇ ਤਿਹਾੜ ਜੇਲ੍ਹ ਦੇ ਵਿੱਚ ਬੰਦ ਨੇ, ਉਹ ਪਾਵਰ ਦੇ ਦਿੱਤੀ ਗਈ ਹੈ ਸੰਦੀਪ ਪਾਠਕ ਅਤੇ ਰਾਘਵ ਚੱਢਾ ਨੂੰ। ਹੁਣ ਰਾਘਵ ਚੱਢਾ ਤੇ ਸੰਦੀਪ ਪਾਠਕ ਜਲੰਧਰ ਵੈਸਟ ਹਲਕੇ ਤੋਂ ਜਿਹੜਾ ਹੈ ਅੱਡੀ ਚੋਟੀ ਦਾ ਜ਼ੋਰ ਲਗਾਉਣਗੇ ਜਿਮਣੀ ਚੋਣ ਦੇ ਵਿੱਚ, ਜਿਹੜੀਆਂ ਹੋ ਰਹੀਆਂ ਨੇ 10 ਜੁਲਾਈ ਨੂੰ। Bhagwant Mann ਹੁਣ ਵਿਦ ਫੈਮਿਲੀ ਜਿਹੜਾ ਹੈ ਜਲੰਧਰ ਸ਼ਿਫਟ ਨਹੀਂ ਹੋਣਗੇ। ਪਹਿਲਾਂ ਉਹ ਕਹਿ ਰਹੇ ਸੀ ਕਿ ਮੈਂ ਇੱਕ ਮਹੀਨੇ ਵਾਸਤੇ, ਕਿਉਂਕਿ ਦਾਅ ਲੱਗਿਆ ਹੋਇਆ ਸੀ ਇੱਕ ਕਿ ਲੋਕ ਸਭਾ ਦੀਆਂ ਚੋਣਾਂ ਹਾਰੇ ਨੇ, ਹੁਣ ਅਜਿਹਾ ਨਾ ਹੋਵੇ ਕਿ ਅੰਗੂਰਾਲ ਸ਼ੀਤਲ ਵਾਲੀ ਸੀਟ ਹੈ ਜਿਹੜੀ, ਉਹ ਵੀ ਸਾਡੇ ਹੱਥੋਂ ਜਿਹੜੀ ਹੈ ਚਲੀ ਜਾਵੇ, ਇਹ ਗੱਲ ਕਹਿ ਰਹੇ ਸੀ Bhagwant Mann. ਲੇਕਿਨ ਕੇਜਰੀਵਾਲ, ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ ਕੁਝ ਹੋਰ ਹੀ ਖੁਲਾਸਾ ਕਰ ਦਿੱਤਾ ਹੈ ਜੇਲ੍ਹ ਦੇ ਅੰਦਰ ਬੈਠੇ ਹੋਏ। ਪਰ ਕੱਢ ਦਿੱਤੇ ਗਏ ਨੇ ਮੁੱਖ ਮੰਤਰੀ Bhagwant Mann ਦੇ ਅਤੇ ਸਾਰੀ ਪਾਵਰ ਦੇ ਦਿੱਤੀ ਗਈ ਸੰਦੀਪ ਪਾਠਕ ਅਤੇ ਰਾਘਵ ਚੱਢਾ ਨੂੰ। ਇਹ ਦੋਨੋਂ ਜਿਹੜਾ ਜਿਮਨੀ ਚੋਣ ਜਿਹੜੀ ਹੋਣੀ ਹੈ ਹਲਕਾ ਵੈਸਟ ਦੇ ਵਿੱਚ ਜਲੰਧਰ 'ਚ, ਉਸ ਦੇ ਲਈ ਚੋਣ ਪ੍ਰਚਾਰ ਕਰਨਗੇ ਅਤੇ ਲਗਭਗ ਮੁੱਖ ਮੰਤਰੀ ਇੱਕ ਜਾਂ ਦੋ ਵਾਰੀ ਹੀ ਪ੍ਰਚਾਰ ਕਰਨ ਆਉਣਗੇ ਉਥੇ ਚੋਣਾਂ ਨੂੰ ਲੈ ਕੇ। ਬਾਕੀ ਦਾ ਸਮਾਂ ਉਹ ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰਨ ਦੇ ਵਿੱਚ ਲਗਾਉਣਗੇ, ਭਾਵੇਂ ਉਹਨਾਂ ਦੇ ਕੋਲੋਂ ਪਾਵਰਾਂ ਖੁੱਸ ਗਈਆਂ ਨੇ, ਸਿਰਫ ਨਾਂ ਦੇ ਹੀ ਜਿਹੜੇ ਮੁੱਖ ਮੰਤਰੀ ਰਹਿ ਗਏ ਨੇ। ਇਹੀ ਖਮਿਆਜ਼ਾ ਭੁਗਤਣਾ ਪਿਆ ਹੈ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ। ਜਿੰਨੇ ਵੀ ਐਮਐਲਏ ਸੀ, ਜਿੰਨੇ ਵੀ ਕੈਬਨਿਟ ਮਿਨਿਸਟਰ ਸੀ, ਸਾਰਿਆਂ ਦੇ ਕੋਲ ਕੋਈ ਪਾਵਰ ਨਹੀਂ ਸੀ। ਸਿਰਫ ਪਾਵਰ ਸੀ ਤੇ ਓਨਲੀ ਮੁੱਖ ਮੰਤਰੀ ਸ਼੍ਰੀ Bhagwant Mann ਜੀ ਕੋਲ। ਇਸ ਕਰਕੇ ਬੜਾ ਵੱਡਾ ਖਮਿਆਜ਼ਾ ਜਿਹੜਾ ਹੈ ਆਮ ਆਦਮੀ ਪਾਰਟੀ ਨੂੰ ਭੁਗਤਣਾ ਪਿਆ ਹੈ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ। ਧੰਨਵਾਦ।